ਆਪ ਜੀ ਦੀ ਕਿਰਪਾ ਰਹੇ, ਸੰਗਤਾਂ ਸੱਚੇ ਪਾਤਸ਼ਾਹ ਕਿਰਪਾ ਹੁੰਦੀ ਰਹੇ। ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਆਪ ਜੀ ਦੇ ਗੁਰਪੁਰਬ ਦਿਹਾੜੇ ਦੀਆਂ ਖੁਸ਼ੀਆਂ ਮਨਾਉਂਦੇ ਹੋਏ ਸਤਿਗੁਰੂ ਜੀ ਪ੍ਰਭਾਤ ਫੇਰੀ ਦੀ ਸੇਵਾ ਕਰਦੇ ਨੇ। ਸੰਗਤਾਂ ਹਾਜ਼ਰ ਹੋਈਆਂ ਆਗਿਆ ਲੈਣ ਵਾਸਤੇ, ਆਪ ਜੀ ਕਿਰਪਾ ਕਰੋ, ਆਗਿਆ ਬਖਸ਼ਿਸ਼ ਕਰੋ, ਰਸਤੇ ਪੈਣ ਦੀ ਸਹਾਇਤਾ ਕਰਨੀ। ਆਪ ਜੀ ਦੇ ਗੁਣ ਗਾਇਨ ਕਰਨ ਦੇ, ਸ਼ਬਦ ਗਾਇਨ ਕਰਨ ਦੇ, ਸੇਵਾ ਨਿਭਾਉਣ ਦੇ ਸਾਰੀਆਂ ਸੰਗਤਾਂ ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਬਲ ਬਖਸ਼ਿਓ। ਨਾਮ ਗੁਰਬਾਣੀ ਨਾਲ ਜੋੜ ਕੇ ਰੱਖੋ, ਸਭ ਦਾ ਭਲਾ ਕਰਿਓ, ਬਖਸ਼ਿਓ ਆਗਿਆ ਸਹੀ ਪਿਆਰ ਮੰਗਲ ਜੀ।
ਆਪਣੇ ਸੇਵਕ ਨਾਮ ਜਪਾਏ, ਆਪਣੇ ਸੇਵ ਪਤ ਰਾਖੈ, ਤਾਕੀ ਅਨਵਰ ਕੋਈ ਨ ਲਾਖੈ। ਗੁਰ ਕੇ ਸੇਵਕ ਨ ਪਹੁੰਚੈ, ਗੁਰ ਕੇ ਸੇਵਕ ਤੇ ਕੇ ਜੋ ਆਪਣੇ ਸੇਵਾ ਲਾਇਆ, ਨਾਨਕ ਸੇਵਕ ਦਾ ਗੁਰ ਆਇਆ।
ਜੀਵਾ ਨਾਨਕ ਨਾਮ ਮਿਲੈ, ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ, ਨਾਮ ਮਿਲੈ,
ਨਾਮ ਮਿਲੇ ਤਾਂ ਜੀਵਾ ਨਾਨਕ ਨਾਮ ਮਿਲੇ, ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ ਨਾਨਕ ਨਾਮ ਮਿਲੇ।
ਓ ਨਾਮ ਮਿਲੈ ਤਾਂ ਜੀਵਾ, ਨਾਮ ਮਿਲੈ ਤਾਂ ਜੀਵਾ। ਗੁਰੂ ਜੀ ਤੇਰਾ ਰਾਹ ਤੱਕਦੀ, ਗੁਰੂ ਜੀ ਤੇਰਾ ਰਾਹ ਤੱਕਦੀ।
ਕਰ ਕਰ ਤੇ ਗਰੀਬ ਨਿੰਦਿਆ, ਗੁਰੂ ਜੀ ਤੇਰਾ ਰਾਹ ਤੱਕਦੀ, ਗੁਰੂ ਜੀ ਤੇਰਾ ਰਾਹ ਤੱਕਦੀ।
ਘਰ ਸਾਡੇ ਗੁਰੂ ਜੀ ਨੇ ਆਉਣਾ ਏ, ਘਰ ਸਾਡੇ ਗੁਰੂ ਜੀ ਨੇ ਆਉਣਾ ਏ।
ਦੁਨੀਆ ਈ
ਜਾਂਦੇ ਨੇ
ਦੁਆਰਾ ਸਤਿਗੁਰੂ ਨਾਨਕ ਦਾ, ਇੱਥੇ ਭਾਗ ਜਗਾਏ ਜਾਂਦੇ ਨੇ।
ਇਹ
ਦੁਆਰਾ ਸਤਿਗੁਰੂ ਨਾਨਕ ਦਾ, ਇੱਥੇ ਭਾਗ ਜਗਾਏ ਜਾਂਦੇ ਨੇ।
ਦੁਨੀਆ ਦੇ ਸਤਾਏ ਲੋਕ ਇੱਥੇ ਸਭ ਚਰਨੀ ਲਾਏ ਜਾਂਦੇ ਨੇ। ਦੁਨੀਆ ਦੇ ਸਤਾਏ ਲੋਕ ਇੱਥੇ ਸਭ ਚਰਨੀ ਲਾਏ ਜਾਂਦੇ ਨੇ।
ਦੁਨੀਆ ਦੇ ਸਤਾਏ ਲੋਕ ਇੱਥੇ ਸਾਰੇ ਚਰਨੀ ਲਾਏ ਜਾਂਦੇ ਨੇ। ਦੁਨੀਆ ਦੇ ਸਤਾਏ ਲੋਕ ਇੱਥੇ ਸਾਰੇ ਚਰਨੀ ਲਾਏ ਜਾਂਦੇ ਨੇ।
ਕੋਈ ਸ਼ਰਧਾ ਲੈ ਕੇ ਆ ਜਾਵੇ, ਸ਼ਰਧਾ ਲੈ ਕੇ ਆ ਜਾਵੇ।
ਕੋਈ ਸ਼ਰਧਾ ਲੈ ਕੇ ਆ ਜਾਵੇ, ਕੋਈ ਸ਼ਰਧਾ ਲੈ ਕੇ ਆ ਜਾਵੇ।
ਕੋਈ ਸ਼ਰਧਾ ਲੈ ਕੇ ਆ ਜਾਵੇ, ਸੱਚ ਖੰਡ ਪਚਾਏ ਜਾਂਦੇ ਨੇ। ਕੋਈ ਸ਼ਰਧਾ ਲੈ ਕੇ ਆ ਜਾਵੇ, ਸੱਚ ਖੰਡ ਪਚਾਏ ਜਾਂਦੇ ਨੇ।
ਕੋਈ ਸ਼ਰਧਾ ਲੈ ਕੇ ਆ ਜਾਵੇ, ਸੱਚ ਖੰਡ ਪਚਾਏ ਜਾਂਦੇ ਨੇ। ਕੋਈ ਸ਼ਰਧਾ ਲੈ ਕੇ ਆ ਜਾਵੇ, ਸੱਚ ਖੰਡ ਪਚਾਏ ਜਾਂਦੇ ਨੇ।
ਸ਼ਰਧਾ ਲੈ ਕੇ ਆ ਜਾਵੇ, ਸੱਚ ਖੰਡ ਪਚਾਏ ਜਾਂਦੇ ਨੇ। ਇਹ ਦੁਆਰਾ ਬਾਬੇ ਨਾਨਕ ਦਾ, ਇੱਥੇ ਭਾਗ ਜਗਾਏ ਜਾਂਦੇ ਨੇ।
ਦੁਆਰਾ ਬਾਬੇ ਨਾਨਕ ਦਾ, ਭਾਗ ਜਗਾਏ ਜਾਂਦੇ ਨੇ। ਦੁਆਰਾ ਸਤਿਗੁਰੂ ਨਾਨਕ ਦਾ, ਇੱਥੇ ਭਾਗ ਜਗਾਏ ਜਾਂਦੇ ਨੇ।
ਭੁੱਲ ਭੁਲੇਖੇ ਮੁੜ ਕੇ ਫੇਰਾ ਪਾ ਜਾਵੀਂ, ਦੁਨੀਆ ਨੂੰ ਤੂੰ ਸਿੱਧੇ ਰਾਹੇ ਲਾ ਜਾਵੀਂ। ਭੁੱਲ ਭੁਲੇਖੇ ਮੁੜ ਕੇ ਫੇਰਾ ਪਾ ਜਾਵੀਂ, ਦੁਨੀਆ ਨੂੰ ਤੂੰ
ਮੁੜ ਕੇ ਰਾਹੇ ਲਾ ਜਾਵੀਂ।
ਨਾਮ ਦੀ ਥਾਂ ਤੇ ਫੈਸ਼ਨ ਚੜੀ ਖੁਮਾਰੀ ਐ। ਸਤਿਗੁਰ ਨਾਨਕ ਬਾਬਾ ਨਾਨਕ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਐ।
ਤੇਰੀ
ਸਤਿਗੁਰ ਨਾਨਕ
ਤੇਰੀ ਲੀਲਾ ਨਿਆਰੀ ਐ। ਬਾਬਾ ਨਾਨਕ ਤੇਰੀ ਲੀਲਾ ਨਿਆਰੀ ਐ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੋਹ ਮੰਗੀਆਂ ਏ ਲੋੜ ਨੀ ਗੰਗਾ ਤੇ ਜਾਣ ਦੀ, ਇਹ ਤੂੰ ਪਾਵੋਗੇ ਮੋਰਾਂ ਦਾ ਮੋਹ ਮੰਗੀਆਂ ਏ ਲੋੜ ਨੀ ਗੰਗਾ ਤੇ ਜਾਣ ਦੀ।
ਜੀ ਮੱਖਣ ਸ਼ਾਹ ਦਾ ਬਾਣਾ ਵੇਖੋ ਕਿੱਥੇ ਮਾਇਆ ਸੀ, ਰੁੱਖ ਦਾ ਜਹਾਜ਼ ਮੁਰਾਇਓ ਦਾ ਬੰਨੇ ਲਾਇਆ ਸੀ। ਮੱਖਣ ਸ਼ਾਹ
ਦਾ ਬਾਣਾ ਵੇਖੋ ਮਾਇਆ ਸੀ, ਰੁੱਖ ਦਾ ਜਹਾਜ਼ ਉਹਦਾ ਬੰਨੇ ਲਾਇਆ ਸੀ।
ਜੀ ਮੱਖਣ ਸ਼ਾਹ ਦਾ ਬਾਣਾ ਵੇਖੋ ਕਿੱਥੇ ਫਰਮਾਇਆ ਸੀ,
ਓਏ ਹੋਏ, ਧੂੰਆਂ ਹੀ ਪਾਤਾ।
ਉਹਦਾ ਬੰਨੇ ਲਾਇਆ। ਉਥੇ ਸਦਾ ਹੀ ਹੈ, ਉਥੇ ਸਦਾ ਹੀ ਹੈ ਨਾਲ ਸਤ ਸੰਗੀਆਂ, ਉਥੇ ਸਦਾ ਹੀ ਹੈ ਨਾਲ ਸਤ ਸੰਗੀਆਂ।
ਹਨਾ ਮੈਂ ਫਿਰ ਰਹਿਣ ਦਿੰਦੀ ਹਾਂ ਬਾਬੇ ਦੇ।
ਐਤੋਂ ਪਾਵੋਗੇ
ਗੁਰੂ ਪਿਆਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਗੁਰੂ ਪਿਆਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਮੋਰਾਂ ਦਾ ਮੋਹ ਮੰਗੀਆਂ ਤੇ ਲੋੜ ਨੀ ਗੰਗਾ ਤੇ ਜਾਣ ਦੀ, ਇਹ ਤੋਂ ਪਾਵੋਗੇ ਮੋਰਾਂ ਦਾ ਮੋਹ ਮੰਗੀਆਂ ਤੇ ਲੋੜ ਨੀ ਗੰਗਾ।
ਤੇ ਜਾਣ ਦੀ।
ਪਾਓਗੇ ਮੁਰਾਦਾਂ ਮੂੰਹੋਂ ਮੰਗੀਆਂ ਤੇ ਲੋੜ ਨੀ ਗੰਗਾ ਤੇ ਜਾਣ ਦੀ। ਐਥੋਂ ਪਾਓਗੇ ਮੁਰਾਦਾਂ ਮੂੰਹੋਂ ਮੰਗੀਆਂ ਤੇ ਲੋੜ ਨੀ ਗੰਗਾ ਤੇ ਜਾਣ ਦੀ।
ਮੁਬਾਰਕਾਂ ਜੀ ਪ੍ਰਭਾਤ ਫੇਰੀ ਦੀਆਂ।
ਜਦੋਂ ਵੀ ਯਾਦ ਕਰੇਂਗੀ ਨਾ ਭੈਣੇ, ਉਦੋਂ ਆ ਆ ਕੇ ਤੈਨੂੰ ਮਿਲਾਂਗਾ। ਤੇ ਕਹਿੰਦੇ ਹੁਣ ਯਾਦ ਕਰਦੀ ਆ ਤੇ ਲੱਗਦਾ ਵੀਰ ਕਰਾਰ ਭੁੱਲ ਗਿਆ। ਤੇ ਗੁਰੂ ਸਾਹਿਬ ਕਿੱਥੇ ਬੈਠੇ ਸਨ? ਮੱਕੇ ਮਦੀਨੇ ਦੀ ਧਰਤੀ ਤੇ। ਤੇ ਕਹਿੰਦੇ ਨੇ ਸੱਚੇ ਪਾਤਸ਼ਾਹ ਜੀ ਨੂੰ ਯਾਦ ਕੀਤਾ। ਗੁਰੂ ਸਾਹਿਬ ਜੀ ਨੇ ਆਖਿਆ, ਚਲੋ ਮਰਦਾਨਿਆ ਬਾਲਿਆ, ਭੈਣ ਨਾਨਕੀ ਯਾਦ ਕਰਦੀ। ਆ ਗਏ ਸਤਿਗੁਰੂ ਜੀ। ਭੈਣ ਨਾਨਕੀ ਨੇ ਯਾਦ ਕੀਤਾ, ਗੁਰੂ ਸਾਹਿਬ ਜੀ ਆਏ। ਉਹ ਸ਼ਬਦ ਆਪਾਂ ਧਾਰਨਾ ਦੇ ਵਿੱਚ ਸਾਰੇ ਪੜ੍ਹੀਏ। ਭੈਣ ਨਾਨਕੀ ਵਿੱਚ ਸੀ ਉਡੀਕ ਬੈਠੀ, ਸਾਰੇ ਪੜ੍ਹਿਓ, ਬੜਾ ਸੌਖਾ ਹੈ। ਭੈਣ ਨਾਨਕੀ ਵਿੱਚ ਸੀ ਉਡੀਕ ਬੈਠੀ, ਭੈਣ ਨਾਨਕੀ ਵਿੱਚ ਸੀ ਉਡੀਕ ਬੈਠੀ। ਕਰ ਰਹੀ ਸੀ ਲੰਗਰ ਤਿਆਰ ਸੋਹਣਾ, ਕਰ ਰਹੀ ਸੀ ਲੰਗਰ ਤਿਆਰ ਸੋਹਣਾ। ਜੀ ਕਰ ਰਹੀ ਸੀ ਲੰਗਰ ਤਿਆਰ ਸੋਹਣਾ, ਕਰ ਰਹੀ ਸੀ ਲੰਗਰ ਤਿਆਰ ਸੋਹਣਾ। ਉਹ ਫੁਲਕਾ ਤਵੇ ਦੇ ਉੱਤੇ ਇੱਕ ਫੁੱਲ ਸੀ ਗਿਆ, ਫੁਲਕਾ ਤਵੇ ਦੇ ਉੱਤੇ ਇੱਕ ਫੁੱਲ ਸੀ ਗਿਆ।
ਜੀ ਫੁਲਕਾ ਤਵੇ ਦੇ ਉੱਤੇ ਇੱਕ ਫੁੱਲ ਸੀ ਗਿਆ, ਫੁਲਕਾ ਤਵੇ ਦੇ ਉੱਤੇ ਇੱਕ ਫੁੱਲ ਸੀ ਗਿਆ। ਯਾਦ ਆ ਗਿਆ ਵੀਰ ਦਾਤਾਰ ਸੋਹਣਾ, ਯਾਦ ਆ ਗਿਆ ਵੀਰ ਦਾਤਾਰ ਸੋਹਣਾ। ਜੀ ਯਾਦ ਆ ਗਿਆ ਵੀਰ ਦਾਤਾਰ ਸੋਹਣਾ, ਯਾਦ ਆ ਗਿਆ ਵੀਰ ਦਾਤਾਰ ਸੋਹਣਾ। ਹੋਵੇ ਵੀਰ ਜੇ, ਭੈਣ ਨਾਨਕੀ ਉਡੀਕਦੀ ਏ, ਨਾਲੇ ਕਹਿੰਦੀ ਯਾਦ ਆ ਗਈ ਵੀਰ ਦੀ। ਕਹਿੰਦੀ ਯਾਦ ਕਰਾਂ ਤੇ ਭੈਣੇ ਆਣ ਮਿਲਸਾਂ, ਲੱਗਦਾ ਵੀਰ ਕਰਾਰ ਭੁੱਲ ਗਿਆ। ਹੋਵੇ ਵੀਰ ਜੇ ਘਰ ਅੱਜ ਪਾਸ ਮੇਰੇ, ਹੋਵੇ ਵੀਰ ਜੇ ਘਰ ਅੱਜ ਪਾਸ ਮੇਰੇ। ਜੀ ਹੋਵੇ ਵੀਰ ਜੇ ਘਰ ਅੱਜ ਪਾਸ ਮੇਰੇ, ਹੋਵੇ ਵੀਰ ਜੇ ਘਰ ਅੱਜ ਪਾਸ ਮੇਰੇ। ਖਾਵੇ ਫੁਲਕਾ ਜੋ ਉਹ ਜਦੋਂ ਯਾਦ ਕਰੇਂਗੀ ਨੀ ਭੈਣੇ ਆਣ ਮਿਲਸਾਂ, ਜਦੋਂ ਯਾਦ ਕਰੇਂਗੀ ਨੀ ਭੈਣੇ ਆਣ ਮਿਲਸਾਂ। ਜਦੋਂ ਯਾਦ ਕਰੇਂਗੀ ਭੈਣੇ ਆਣ ਮਿਲਸਾਂ, ਜਦੋਂ ਯਾਦ ਕਰੇਂਗੀ ਭੈਣੇ ਆਣ ਮਿਲਸਾਂ। ਉਹ ਭੁੱਲ ਗਿਆ ਏ ਵੀਰ ਕਰਾਰ ਸੋਹਣਾ, ਭੁੱਲ ਗਿਆ ਏ ਵੀਰ ਕਰਾਰ ਸੋਹਣਾ। ਜੀ ਭੁੱਲ ਗਿਆ ਏ ਵੀਰ ਕਰਾਰ ਸੋਹਣਾ, ਭੁੱਲ ਗਿਆ ਏ ਵੀਰ ਕਰਾਰ ਸੋਹਣਾ।
ਜਦੋਂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀ ਭੈਣ ਨੇ ਆਖਿਆ ਨਾ ਵੀ ਵੀਰ ਕਰਾਰ ਭੁੱਲ ਗਿਆ, ਕੀਤਾ ਸੀ ਵੀ ਕਰਾਰ ਮੇਰੇ ਨਾਲ ਵੀ ਜਦੋਂ ਯਾਦ ਕਰੇਂਗੀ ਉਦੋਂ ਆ ਜਾ। ਉਧਰ ਗੁਰੂ ਨਾਨਕ ਸਾਹਿਬ ਮਹਾਰਾਜ ਜਾਣੀ ਜਾਣ ਵਿੱਚ ਉਹ ਵਿੱਚ ਮੱਕੀ ਭੈਣ ਨਾਨਕੀ ਹੋਸੀਆਂ ਪਈ ਪਾਵਦੀ ਏ। ਨਾਲੇ ਦੁਖੀਆਂ ਦੀ ਹੈ ਆਈ ਤਾਰ ਜਲਦੀ, ਨਾਲੇ ਦੁਖੀਆਂ ਦੀ ਹੈ ਆਈ ਤਾਰ ਜਲਦੀ। ਖੋਲ ਅੱਖੀਆਂ ਤੇ ਕੁੰਡਾ ਖੜਕਾਵਦੇ ਨੇ, ਖੋਲ ਅੱਖੀਆਂ ਤੇ ਕੁੰਡਾ ਖੜਕਾਵਦੇ ਨੇ। ਜੀ ਖੋਲ ਅੱਖੀਆਂ ਤੇ ਕੁੰਡਾ ਖੜਕਾਵਦੇ ਨੇ, ਖੋਲ ਅੱਖੀਆਂ ਤੇ ਕੁੰਡਾ ਖੜਕਾਵਦੇ ਨੇ। ਮੁਖੋਂ ਬੋਲਦੇ ਨੇ ਸਤ ਕਰਤਾਰ ਭੈਣੇ, ਮੁਖੋਂ ਬੋਲਦੇ ਨੇ ਸਤ ਕਰਤਾਰ ਭੈਣੇ। ਰੱਬ ਵਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾਈਆਂ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾਈਆਂ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾਈਆਂ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾਈਆਂ ਡੋਰੀਆਂ।
ਡੋਰੀਆਂ ਪ੍ਰੇਮ ਦੀਆਂ ਡੋਰਾਂ ਪਾਈਆਂ ਤੇ ਰੱਬ ਨੂੰ ਆਪਣੇ ਵੱਸ ਵਿੱਚ ਕਰ। ਇਸ ਤਰ੍ਹਾਂ ਕੱਲੇ ਐਸੇ ਗੁਰਾਂ ਤੋਂ ਜੀ ਮੈਂ ਬਲ ਬਲ ਜਾ, ਐਸੇ ਗੁਰਾਂ ਤੋਂ ਜੀ ਮੈਂ ਬਲ ਬਲ ਜਾ। ਜਿਹੜਾ ਮਾਨਸਾਂ ਤੋਂ ਉਹ ਜਿਹੜਾ ਮਾਨਸਾਂ ਤੋਂ ਦੇਵਤੇ ਬਣਾਵੇ, ਜਾਵਾਂ ਬਲਿਹਾਰ ਗੁਰਾਂ ਦੇ। ਜਿਹੜਾ ਮਾਨਸਾਂ ਤੋਂ ਦੇਵਤੇ ਬਣਾਵੇ, ਜਾਈਏ ਬਲਿਹਾਰ ਗੁਰਾਂ ਤੋਂ। ਉਹ ਜਿਹੜਾ ਮਾਨਸਾਂ ਤੋਂ ਦੇਵਤੇ ਬਣਾਵੇ, ਜਾਈਏ ਬਲਿਹਾਰ ਗੁਰਾਂ ਤੋਂ। ਪਰ ਗੁਰੂ ਮਨਾਉਣਾ ਔਖਾ, ਰੱਬ ਤਾਂ ਮਨਾਇਆ ਮੰਨ ਜਾਂਦਾ, ਪਰ ਗੁਰੂ ਮਨਾਉਣਾ ਔਖਾ ਏ। ਰੱਬ ਤੇ ਮਨਾਇਆ, ਰੱਬ ਤੇ ਮਨਾਇਆ ਮੰਨ ਜਾਂਦਾ, ਪਰ ਗੁਰੂ ਮਨਾਉਣਾ ਔਖਾ ਏ। ਰੱਬ ਤੇ ਮਨਾਇਆ ਮੰਨ ਜਾਂਦਾ, ਪਰ ਗੁਰੂ ਮਨਾਉਣਾ ਔਖਾ ਏ। ਸੇਵਕ ਤੇ ਹਰ ਕੋਈ ਬਣ ਜਾਂਦਾ, ਪਰ ਤੋੜ ਨਿਭਾਉਣਾ ਔਖਾ ਏ। ਸੇਵਕ ਤਾਂ ਹਰ ਕੋਈ ਬਣ ਜਾਂਦਾ, ਪਰ ਤੋੜ ਨਿਭਾਉਣਾ ਔਖਾ ਏ। ਬਚਨ ਗੁਰਾਂ ਦੇ ਤਾਰ ਦੇਣਗੇ ਸਾਨੂੰ, ਬਚਨ ਗੁਰਾਂ ਦੇ।
ਉਹ ਤਾਰ ਦੇਣਗੇ ਸਾਨੂੰ ਬਚਨ ਗੁਰਾਂ ਦੇ, ਤਾਰ ਦੇਣਗੇ ਸਾਨੂੰ ਬਚਨ ਗੁਰਾਂ ਦੇ। ਲੜ ਲੱਗੇ ਆ ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ। ਲੜ ਲੱਗੇ ਆ ਗੁਰੂ ਜੀ ਤੇ, ਪੱਲੇ ਨਾਲ ਲਾਈ ਰੱਖਿਓ। ਲੜ ਲੱਗੇ ਆ ਗੁਰੂ ਜੀ ਤੇਰੇ, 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 ਉਹ ਲੜ ਲੱਗੇ ਆ ਗੁਰੂ ਜੀ ਤੇਰੇ। ਸੱਚੇ ਪਾਤਸ਼ਾਹ ਗੁਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਵਾਹਿਗੁਰੂ। ਕਹੋ ਨਾਨਕ ਸਭ ਮੇਰਾ ਵਾਹਿਗੁਰੂ। ਬੋਲਣਾ ਜੀ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬਾਰ, ਸ੍ਰੀ ਭਗਵਤੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਹ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ। ਸਿੰਘ ਜੀ ਦੇ ਪਰਿਵਾਰ ਨੇ ਗੁਰਬਾਣੀ ਦੇ ਓਟ ਆਸਰੇ ਲਏ, ਸੰਗਤਾਂ ਦੇ ਚਰਨ ਪਵਾਏ ਨੇ। ਪਾਤਸ਼ਾਹ, ਸੇਵਕਾਂ ਦੀ ਸੇਵਾ ਗੁਰੂ ਲੇਖੇ ਲਾਉਣੀ, ਸੇਵਕ ਪਰਿਵਾਰ ਬੱਚਿਆਂ ਦੇ ਵਿੱਚ ਸੁੱਖ ਵਰਤਾਉਣੇ, ਚੜ੍ਹਦੀ ਕਲਾ ਨਾਮ ਗੁਰਬਾਣੀ ਦੇ ਪਿਆਰ ਬਖਸ਼ਿਸ਼ ਕਰ, ਗੁਰੂ ਘਰ ਦੇ ਨਾਲ ਇਸੇ ਤਰ੍ਹਾਂ ਹੀ ਜੋੜ ਕੇ ਰੱਖਣਾ। ਸੇਵਕ ਪਰਿਵਾਰ ਵੱਲੋਂ ਆਪ ਜੀ ਨੂੰ ਅਤੀ ਸੁੰਦਰ ਰੁਮਾਲੇ ਸਾਹਿਬ ਭੇਟ ਕੀਤੇ ਨੇ। ਸੇਵਕਾਂ ਦੀ ਸੇਵਾ ਗੁਰੂ ਲੇਖੇ ਲਾਇਓ, ਚੜ੍ਹਦੀ ਕਲਾ ਬਖਸ਼ਿਸ਼ ਕਰਿਓ। ਸਤਿਗੁਰ ਜੀਓ, ਗਿਆਰਾਂ ਸੌ ਰੁਪਈਆ ਸੇਵਕ ਪਰਿਵਾਰ ਵੱਲੋਂ ਗੁਰੂ ਸਾਹਿਬ ਦੀ ਬਾਣੀ ਦੀ ਸੇਵਾ ਵਿੱਚ ਹਾਜ਼ਰ ਕੀਤਾ ਹੈ। ਜਿਨ੍ਹਾਂ ਖਜ਼ਾਨਿਆਂ ਚ ਮਾਇਆ ਭੇਜਦੇ ਨੇ, ਸੇਵਕਾਂ ਦੀ ਸੇਵਾ ਲੇਖੇ ਲਾਉਣੀ। ਬਿਲਡਿੰਗ ਫੰਡ ਇਕੱਤੀ ਸੌ ਰੁਪਈਆ, ਬਰਤਨ ਭੇਟਾ ਪੰਜ ਸੌ ਰੁਪਈਆ ਮਾਇਆ ਭੇਜਦੇ ਨੇ। ਕਿਰਪਾ ਕਰਨੀ ਜਿਨ੍ਹਾਂ ਖਜ਼ਾਨਿਆਂ 'ਚ ਸੇਵਾ ਕਰ ਰਹੇ ਨੇ। ਆ ਕਰ ਗੁਰੂ ਪਾਰ ਬੋਲੇ ਸੋ ਨਿਹਾਲ। ਸਤਿ ਸ੍ਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ।
ਵਾਹਿਗੁਰੂ ਸਾਹਿਬ ਜੀਓ। ਧਾਰ ਜੀਅਰੇ ਕੈ ਟੇਕ ਤੋਂ ਲਾਹੇ ਬਿਡਾਨੀ ਆਸ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਸੋ ਕਹੋ ਟਲ ਗੁਰੂ ਸੇਵੀਐ ਅਹਨਸ ਸਹਿਜ ਸੁਭਾਏ।
ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਪਰਮੇਸ਼ਰ ਦਿੱਤਾ ਬਨਾ, ਦੁਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦਿੱਤਾ ਬਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਤਾਰੀ। ਸੰਤ ਹੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਾ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨੋ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਵਾਨਾ, ਹਰ ਨਾਨਕ ਸਾਚ ਵਖਾਨਾ। ਦਿਆਲ ਪੁਰਖ ਮਿਹਰਵਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੈਸੇ ਦੇ ਕੇ ਜਾਈਏ ਪੰਦਰਾਂ ਰੁਪਏ ਬ੍ਰੈਡ ਦੇ।
ਵਧਾਈਆਂ ਉਹਨੇ ਨਾਲੇ ਤੂੰ ਮੈਨੂੰ ਚਾਹ ਪਿਆਈ, ਦੁੱਧ ਪੀਣਾ ਸੀ ਮੈਂ।